Dhan Guru Gobind Singh Ji channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਵਿਸਾਖੀ ਬਾਰੇ ਭਵਿੱਖਬਾਣੀ ਸੁਣ ਕੇ ਸਭ ਦੀਆਂ ਨੀਂਦਾਂ ਉੱਡ ਗਈਆਂ। ਪੰਜਾਬ 'ਚ ਹੋਵੇਗੀ ਵੱਡੀ ਰਾਜਨੀਤੀ ਤੇ ਹੇਰ ਫੇਰ, ਤੇ ਕੌਣ ਹੋਏਗਾ ਮੁੱਖ ਮੰਤਰੀ ਤੇ ਕਿਹਦੇ ਆਏਗਾ ਉੱਪਰ ਤਖਤ। ਤੇ ਸਾਧ ਸੰਗਤ, ਇਹ ਆਪਾਂ ਛਤਰ ਝੁੱਲਣਗੇ ਕੌਣ ਕਿਹਦੇ ਸਿਰ ਤੇ, ਆਪਾਂ ਕੁਝ ਕੁ ਬੇਨਤੀਆਂ ਸਾਹਮਣੇ ਰੱਖਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਵਿਸਾਖੀ ਬਾਰੇ ਬਹੁਤ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੁਣੇ ਤੋਂ ਚੱਲ ਰਹੀਆਂ ਨੇ। ਕੋਈ ਕੁਝ ਕਹਿ ਰਿਹਾ ਹੈ, ਕੋਈ ਕੁਝ ਕਹਿ ਰਿਹਾ ਹੈ, ਪਰ ਸਾਧ ਸੰਗਤ ਕੋਈ ਕਹਿ ਰਿਹਾ ਜੀ ਸਰਕਾਰ ਬਦਲੇਗੀ, ਕੋਈ ਕੁਝ ਕਹਿ ਰਿਹਾ। ਇੱਕ ਬੇਨਤੀ ਕਰਾਂ, ਸਰਕਾਰਾਂ ਦੇ ਬਦਲਣ ਦੀ ਜਿਹੜੀ ਹੈ ਲੋਕਾਂ ਨੂੰ ਚਿੰਤਾ ਹੈ, ਸਰਕਾਰਾਂ ਦੇ ਬਦਲਣ ਦੀ ਚਿੰਤਾ ਤੇ ਹੈ, ਤੇ ਪਰ ਸਾਧ ਸੰਗਤ ਸਤਿਗੁਰ ਦਾ ਨਾਮ ਲੈਣ ਲਈ, ਪਾਤਸ਼ਾਹ ਦਾ ਨਾਮ ਲੈਣ ਲਈ ਸਾਡੇ ਕੋਲੇ ਸਮਾਂ ਹੈ ਨਹੀਂ, ਗੁਰੂ ਘਰ ਜਾਣ ਦਾ ਸਮਾਂ ਹੈ ਨਹੀਂ। ਵਿਸਾਖੀ ਤੇ ਸਰਕਾਰ ਬਦਲੇਗੀ, ਮੈਂ ਬਹੁਤਿਆਂ ਨੂੰ ਨਾ ਕਹਿੰਦੇ ਜੀ ਸਰਕਾਰ ਡਿੱਗਣ ਵਾਲੀ ਹੈ। ਕਿਹੜੀ ਸਰਕਾਰ? ਆਪਣੇ ਘਰ ਦਾ ਫਿਕਰ ਨਹੀਂ, ਆਪਣੇ ਆਪ ਦਾ ਫਿਕਰ ਨਹੀਂ, ਸਰਕਾਰਾਂ ਦੀ ਚਿੰਤਾ ਹੈ। ਮੈਂ ਕਿਹਾ ਸਰਕਾਰ ਚਾਹੇ ਡਿੱਗ ਜਾਏ ਤੇ ਸਰਕਾਰ ਚਾਹੇ ਬਦਲ ਜਾਏ, ਆਪਾਂ ਆਪਣਾ ਕਮਾਵਾਂਗੇ ਤੇ ਆਪਣਾ ਖਾਵਾਂਗੇ, ਕਾਰਜ ਆਪਾਂ ਨੂੰ ਕਰਨੇ ਪੈਣਗੇ। ਸਰਕਾਰਾਂ ਆਪਣਾ ਕੰਮ ਕਰੀ ਜਾ ਰਹੀਆਂ ਨੇ ਤੇ ਸਾਡਾ ਕੰਮ ਹੈ ਸਹੀ ਬੰਦੇ ਦੀ ਚੋਣ ਕਰਨੀ। ਅਸੀਂ ਬਸ ਐਵੇਂ ਹੀ ਲੜ ਕੇ ਮਰੀ ਜਾਂਦੇ ਹਾਂ ਝੰਡਿਆਂ ਪਿੱਛੇ, ਸਰਕਾਰਾਂ ਪਿੱਛੇ, ਪਾਰਟੀਆਂ ਪਿੱਛੇ, ਤੇ ਰਾਜਨੀਤੀ ਦੇ ਵਿੱਚ ਵੱਡਾ ਹੇਰ ਫੇਰ ਹੋ ਰਿਹਾ ਜੀ। ਮੈਂ ਕਿਹਾ ਜੀ ਕਿੱਥੇ? ਕਹਿੰਦੇ ਜੀ ਵਿਸਾਖੀ ਤੇ ਹੋ ਰਿਹਾ। ਮੈਂ ਕਿਹਾ ਅੱਛਾ। ਮੈਂ ਕਿਹਾ ਜੀ ਵਿਸਾਖੀ ਇੱਕ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵੀ ਸੀ, ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਜਾਇਆ ਸੀ। ਕਹਿੰਦੇ ਜੀ ਹਾਂ ਜੀ ਸਜਾਇਆ ਸੀ ਉਹ ਤੇ ਹੈ ਜੀ, ਤੇ ਉਸ ਵਿਸਾਖੀ ਬਾਰੇ ਨਹੀਂ ਪਤਾ, ਇਸ ਵਿਸਾਖੀ ਤੇ ਜਿਹੜੀ ਹਲੇ ਅਸੀਂ ਦੇਖੀ ਨਹੀਂ, ਉਹਦੇ ਤੇ ਸਰਕਾਰਾਂ ਬਦਲਣ ਦੀ ਜਿਹੜੀ ਹੈ ਸਾਨੂੰ ਚਿੰਤਾ ਸਤਾ ਰਹੀ ਹੈ। ਹੈਰਾਨਗੀ ਦੀ ਗੱਲ ਕਿ ਜਿਹੜੀਆਂ ਚੀਜ਼ਾਂ ਸੋਚਣ ਵਾਲੀਆਂ ਨੇ ਉਹਨਾਂ ਤੇ ਚਿੰਤਾ ਨਹੀਂ ਹੋ ਰਹੀ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਉਹਨੂੰ ਕਿਵੇਂ ਰੋਕਿਆ ਜਾਏ ਚਿੰਤਾ ਨਹੀਂ ਹੋ ਰਹੀ, ਸਤਿਗੁਰੂ ਦਾ ਜਿਹੜਾ ਹੈ ਗੁਰਬਾਣੀ ਦਾ ਪਸਾਰਾ ਕਿਵੇਂ ਹੋਏ ਉਹਦੀ ਚਿੰਤਾ ਨਹੀਂ ਹੋ ਰਹੀ, ਗੁਰਮਤਿ ਸਮਾਗਮ ਕਰਵਾਏ ਜਾਣ ਉਹਦੀ ਚਿੰਤਾ ਨਹੀਂ ਹੋ ਰਹੀ। ਮੈਂ ਇੱਕ ਬੇਨਤੀ ਨਾਲ ਹੀ ਕਰਾਂ, ਵੱਡੇ ਵੱਡੇ ਟੂਰਨਾਮੈਂਟ ਕਰਾਏ ਜਾਂਦੇ ਨੇ, ਵੱਡੀਆਂ ਵੱਡੀਆਂ ਖੇਡਾਂ ਕਰਾਈਆਂ ਜਾਂਦੀਆਂ ਨੇ, ਤੇ ਸਾਧ ਸੰਗਤ ਕਦੇ ਸੋਚਿਆ ਵੀ ਗੁਰਮਤਿ ਦਾ ਪ੍ਰਚਾਰ ਹੋਵੇ, ਗੁਰਮਤਿ ਦਾ ਪ੍ਰਚਾਰ ਕਿਸ ਢੰਗ ਨਾਲ ਕਰੀਏ? ਬੜਾ ਵੱਡਾ ਪੈਸਾ ਜਿਹੜਾ ਲਗਾ ਦਿੱਤਾ ਜਾਂਦਾ ਹੈ, ਪਰ ਆਪਣੇ ਪਿੰਡ ਦੇ ਗੁਰੂ ਘਰ ਦੇ ਗ੍ਰੰਥੀ ਨੂੰ ਸਿਰਫ ਪੈਂਤੀ ਸੌ ਦਿੱਤਾ ਜਾਂਦਾ ਹੈ। ਹਰ ਰੋਜ਼ ਕਹਿੰਦੇ ਆ ਰਾਜ ਕਰੇਗਾ ਖਾਲਸਾ, ਤੇ ਸਾਧ ਸੰਗਤ ਗ੍ਰੰਥੀ ਸਾਨੂੰ ਉਹ ਚਾਹੀਦਾ ਜਿਹੜਾ ਡਾਲੀ ਵੀ ਕਰਕੇ ਲਿਆਵੇ ਤੇ ਮਾੜੀ ਮੋਟੀ ਕਥਾ ਵੀ ਕਰਦੇ ਤੇ ਸੇਵਾ ਸੰਭਾਲ ਵੀ ਕਰੇ। ਤੇ ਸਾਧ ਸੰਗਤ ਗ੍ਰੰਥੀ ਕਾਹਦਾ, ਅਸੀਂ ਤੇ ਫਿਰ ਇੱਕ ਨੌਕਰ ਭਾਲਦੇ ਹਾਂ।
ਤੇ ਅਸੀਂ ਕਹਿੰਦੇ ਹਾਂ ਰਾਜ ਕਰੇਗਾ ਖਾਲਸਾ। ਖਾਲਸੇ ਨੇ ਰਾਜ ਕਿੱਥੋਂ ਕਰਨਾ ਹੋਇਆ? ਗੱਲਾਂ ਨਾਲ ਕਹਿ ਕੇ ਖਾਲਸੇ ਨੇ ਰਾਜ ਨਹੀਂ ਕਰਨਾ, ਇੱਥੇ ਆਪਣਿਆਂ ਦੀ ਬਾਂਹ ਵੀ ਫੜੀ ਜਾਣੀ ਚਾਹੀਦੀ ਹੈ ਤੇ ਸਾਧ ਸੰਗਤ ਫੇਰ ਖਾਲਸਾ ਰਾਜ ਕਰੇਗਾ ਜਦੋਂ ਆਪਣਿਆਂ ਦੀ ਆਪਾਂ ਸਾਰ ਲਵਾਂਗੇ। ਸਾਧ ਸੰਗਤ ਆਪਣਿਆਂ ਦੀ ਸਾਰ ਉਦੋਂ ਲਈ ਜਾਏਗੀ ਜਦੋਂ ਅਸੀਂ ਇਸ ਗੱਲ ਨੂੰ ਸਮਝਾਂਗੇ ਕਿ ਸਾਡੇ ਗੁਰੂ ਦਾ ਇਹ ਸਿੱਖ ਹੈ ਤੇ ਸਾਧ ਸੰਗਤ ਅਸੀਂ ਇੱਕ ਦੂਜੇ ਦੇ ਗੁਰ ਭਾਈ ਹਾਂ ਤੇ ਅਸੀਂ ਇੱਕ ਦੂਜੇ ਦੀ ਹੈਲਪ ਕਰਨੀ ਹੈ। ਔਰ ਨਾਲ ਇੱਕ ਬੇਨਤੀ ਸਾਧ ਸੰਗਤ, ਚਿੰਤਾ ਕਰਨੀ ਹੈ ਤੇ ਇਸ ਗੱਲ ਦੀ ਚਿੰਤਾ ਕੀਤੀ ਜਾਏ ਕਿ ਸਾਡਾ ਪੰਥ ਅੱਜ ਕਿੱਧਰ ਨੂੰ ਤੁਰ ਪਿਆ, ਸਾਡੇ ਨੌਜਵਾਨ ਕਿੱਧਰ ਨੂੰ ਤੁਰ ਪਏ, ਨਸ਼ਿਆਂ ਦਾ ਕਿੱਡਾ ਵੱਡਾ ਪ੍ਰਭਾਵ ਪੈ ਗਿਆ, ਕਿੰਨੇ ਵੱਡੇ ਪੱਧਰ ਤੇ ਅੱਜ ਨਸ਼ੇ ਹੋ ਗਏ ਤੇ ਇਹਨਾਂ ਨੂੰ ਕਿਵੇਂ ਰੋਕਿਆ ਜਾਏ, ਸਾਡੇ ਨੌਜਵਾਨਾਂ ਨੂੰ ਦੁਬਾਰਾ ਸਿੱਖੀ ਵੱਲ ਕਿਵੇਂ ਮੋੜਾ ਪਵਾ ਲਿਆ ਜਾਏ। ਤੇ ਸਾਧ ਸੰਗਤ ਉਸ ਵਿਸ਼ੇ ਤੇ ਕੋਈ ਧਿਆਨ ਨਹੀਂ, ਅਸੀਂ ਤਾਂ ਸਿਰਫ ਆਪਣੀ ਘੋੜਾ ਦਬੱਲੀ ਜਾ ਰਹੇ ਹਾਂ। ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਰਦਾ ਹੈ, ਕੋਈ ਕੁਝ ਕਰਦਾ ਹੈ। ਸਾਧ ਸੰਗਤ ਕੋਈ ਫਿਕਰ ਨਹੀਂ। ਇਸ ਕਰਕੇ ਬੇਨਤੀ ਕਰਾਂ, ਸਰਕਾਰਾਂ ਦੇ ਬਦਲਣ ਦੀ, ਕੋਈ ਕਹਿੰਦਾ ਫਲਾਣਾ ਮੁੱਖ ਮੰਤਰੀ ਬਣੇ, ਕੋਈ ਕਹਿੰਦਾ ਉਹ ਬਣੇ, ਆਹ ਬਣੇ, ਆਹ ਹੋ ਜੇ, ਉਹ ਹੋ ਜੇ, ਬੜਾ ਰੌਲਾ ਜਿਹੜਾ ਹੈ ਉਹ ਪਿਆ ਹੋਇਆ। ਸਾਧ ਸੰਗਤ ਕਿਸੇ ਨੇ ਕੁਝ ਨਹੀਂ ਬਦਲਣਾ, ਕੋਈ ਸਰਕਾਰ ਤਖਤਾ ਪਲਟ ਜੇ, ਕੁਝ ਵੀ ਹੋ ਜਾਏ, ਆਪਾਂ ਨੂੰ ਤਾਂ ਸਿਰਫ ਮਿਲਣੀ ਹੈ ਸਰਬ ਸਾਂਝੀ ਸਕੀਮ ਹੀ ਮਿਲਣੀ ਹੈ, ਕੋਈ ਵੱਖਰੇ ਤੌਰ ਤੇ ਲਾਭ ਨਹੀਂ ਮਿਲਣ ਲੱਗਿਆ। ਇਸ ਕਰਕੇ ਆਪੋ ਆਪਣਾ ਫਿਕਰ ਕਰੀ, ਕੌਮ ਦੀ ਫਿਕਰ ਕਰੀਏ, ਪੰਥ ਦੀ ਫਿਕਰ ਕਰੀਏ। ਮੇਰੀ ਸਭ ਤੋਂ ਵੱਡੀ ਬੇਨਤੀ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ।